ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਣੇ ਕੋਲ ਆਏ ਸੀ ਬਾਈ ਸੁਖਚੈਨ ਸਿੰਘ ਵਿਰਕ ਤੇ ਬਾਈ ਹੋਰਾਂ ਨੂੰ ਆਪਾਂ ਅੱਜ ਸਨਮਾਨ ਕੀਤਾ ਬਾਈ ਹੋਰਾਂ ਦਾ ਨੈਸਟ ਦੇ ਕੇ, ਕਿਉਂਕਿ ਬਾਈ ਹੋਰੇ ਕੁਦਰਤ ਦੇ ਲਈ ਬਹੁਤ ਵੱਡਾ ਉਪਰਾਲਾ ਕਰ ਰਹੇ ਆ। ਲੱਖਾਂ ਹੀ ਬੂਟੇ ਇਹਨਾਂ ਨੇ ਆਪਣੇ ਏਰੀਏ ਦੇ ਵਿੱਚ ਲਾਏ ਨੇ। ਅੱਜ ਆਪਣੇ ਕੋਲ ਬਾਈ ਦੂਜੀ ਵਾਰ ਆਏ ਨੇ। ਅੱਜ ਇਹਨਾਂ ਨੂੰ ਨਾਲ ਬੂਟੇ ਵੀ ਦਿੱਤੇ ਆ ਬਾਈ ਹੋਰਾਂ ਨੂੰ। ਹੋਰ ਠੀਕ ਹੋ ਬਾਈ?
ਹਾਂਜੀ, ਹਾਂਜੀ ਬਾਈ ਜੀ, ਬਹੁਤ ਵਧੀਆ। ਤੁਸੀਂ ਸੁਣਾਓ, ਕੀ ਹਾਲ ਚਾਲ ਹੈ? ਹੋਰ ਠੀਕ ਠਾਕ ਬਾਈ?
ਵਧੀਆ ਜੀ, ਵਧੀਆ।
ਤੇ ਬਹੁਤ ਵਧੀਆ ਲੱਗਿਆ ਬਾਈ ਜੀ, ਤੁਸੀਂ ਚਿੜੀਆਂ ਵਾਲੀ ਹੈ ਨਾ, ਇੱਕ ਰੈਣ ਬਸੇਰਾ ਦਿੱਤਾ ਸਾਨੂੰ। ਸਿੱਧੂ ਵੀਰਾ ਸਾਡੇ ਨਾਲ ਆਇਆ ਤੇ ਬੜਾ ਵਧੀਆ ਲੱਗਿਆ। ਕੁਦਰਤ ਦੇ ਜਿਹੜਾ ਕੰਮ ਆ, ਅਸੀਂ ਜਦੋਂ ਬਿਨਾਂ ਮਿਹਨਤਾਨਾ ਲਏ ਤੋਂ, ਬਿਨਾਂ ਹਨਾ ਕਿਸੇ ਲਾਲਚ ਤੋਂ ਇਹ ਕੰਮ ਕਰਦੇ ਹਾਂ ਤੇ ਪ੍ਰਮਾਤਮਾ ਸਾਡਾ ਨੇੜੇ ਹੋ ਕੇ ਕੁਛ ਨਾ ਕੁਛ ਤੇ ਸੋਚਦਾ ਵੀ ਭਾਈ ਇਹ ਚੰਗਾ ਕੰਮ ਕਰ ਰਹੇ ਨਾ।
ਹਾਂਜੀ।
ਤੇ ਇੱਕ ਨਾ ਬਹੁਤ ਵਧੀਆ ਕਿਸੇ ਸ਼ਾਇਰ ਨੇ ਗਾਣਾ ਗਾਇਆ ਸੀ, ਕੁੜੀਆਂ ਤਾਂ ਕੁੜੀਆਂ, ਕੁੜੀਆਂ ਦਾ ਕੀ ਏ, ਕੁੜੀਆਂ ਤੇ ਚਿੜੀਆਂ, ਚਿੜੀਆਂ ਦਾ ਕੀ ਏ। ਬਾਬਲ ਦੀ ਪਗੜੀ, ਵੀਰਾਂ ਦੀ ਰੱਖੜੀ ਤੇ ਮਾਵਾਂ ਦੀ ਅੱਖ ਦਾ ਨੂਰ ਨੇ ਕੁੜੀਆਂ। ਫਿਰ ਵੀ ਪਤਾ ਨਹੀਂ ਕਿਹੜੀ ਗੱਲ ਤੋਂ ਬੇਵੱਸ ਤੇ ਮਜਬੂਰ ਨੇ ਕੁੜੀਆਂ। ਕੁੜੀਆਂ ਤੇ ਕੁੜੀਆਂ ਏ, ਕੁੜੀਆਂ ਦਾ ਕੀ ਏ, ਕੁੜੀਆਂ ਤੇ ਚਿੜੀਆਂ ਏ, ਚਿੜੀਆਂ ਦਾ ਕੀ ਏ। ਤੇ ਕਹਿੰਦੇ ਧੀਆਂ ਤੇ ਧਰੇਕਾਂ। ਸਾਨੂੰ ਬਹੁਤ ਵਧੀਆ ਲੱਗਿਆ ਜੀ ਸੰਦੀਪ ਵੀਰੇ, ਤੁਹਾਡਾ ਧੰਨਵਾਦ ਹੈ, ਦਿਲੋਂ ਰਿਸਪੈਕਟ ਆ। ਅਸੀਂ ਤੁਹਾਨੂੰ ਐਪਰੀਸ਼ੀਏਟ ਵੀ ਕਰਦੇ ਹਾਂ ਯਾਰ, ਜਿਹੜੇ ਸੱਜਣ ਕੁਦਰਤ ਪ੍ਰੇਮੀ ਆ, ਕੁਦਰਤ ਨੂੰ ਪਿਆਰ ਕਰਦੇ ਆ। ਤੇ ਇਹ ਇੱਕ ਅਸੀਂ ਆਪਦਾ ਦੁੱਖ ਸੁੱਖ ਸਾਂਝਾ ਵੀ ਕੁਦਰਤ ਨਾਲ ਹੀ ਕਰਦੇ ਹਾਂ ਵੀ ਭਾਈ ਵੀ ਸਾਨੂੰ ਮਾਲਕਾ ਵੀ ਹਿੰਮਤ ਦੇਈਂ, ਬਲ ਬਖਸ਼ੀਂ, ਅਸੀਂ ਤੇਰੇ ਕੰਮ ਆ ਸਕੀਏ, ਤੇਰੇ ਕੰਮਾਂ ਵਿੱਚ ਅਸੀਂ ਜੋ ਤੂੰ ਸਾਨੂੰ ਸੋਚ ਬਖਸ਼ਦਾ, ਬੁੱਧੀ ਬਖਸ਼ਦਾ, ਅਸੀਂ ਤੇਰਾ ਕੰਮ ਕਰ ਸਕੀਏ, ਰੁੱਖ ਲਾ ਸਕੀਏ। ਵੈਸੇ ਤਾਂ ਸਾਡੇ ਵਿੱਚ ਇੰਨਾ ਕਹਿ ਸਕੀਏ ਵੀ ਮਾਲਕ ਨੇ ਆਪੇ ਆਪ ਹੀ ਸਪਿਰਿਟ ਭਰਦਾ ਵੀ ਤੁਸੀਂ ਆਹ ਕੰਮ, ਆਹ ਕੰਮ ਤੁਸੀਂ ਕਰਨਾ। ਤੇ ਬਾਕੀ ਉਹ ਮਾਲਕ ਦਾ ਸ਼ੁਕਰਗੁਜ਼ਾਰ ਆ, ਸਾਨੂੰ ਇਸ ਪਾਸੇ ਲਾਇਆ, ਰੁੱਖਾਂ ਵਾਲੇ ਪਾਸੇ, ਆਲ੍ਹਣਿਆਂ ਵਾਲੇ ਪਾਸੇ। ਤੇ ਬਹੁਤ ਵਧੀਆ ਲੱਗ ਰਿਹਾ ਤੁਹਾਡੇ ਕੋਲੇ ਆ ਕੇ, ਬਹੁਤ ਖੁਸ਼ੀ ਹੁੰਦੀ
ਬਾਈ। ਪਤਾ ਕੀ ਹੈ ਗੱਲ, ਦੇਖੋ, ਆਪਾਂ ਬਹੁਤ ਸਾਰੇ ਭਰਾ ਆਪਣੇ ਕੋਲ ਆ ਜਾਂਦੇ ਆ ਹਨਾ, ਜਿਹੜੇ ਵੀ ਆਪਣੇ ਕੋਲ ਭਰਾ ਆਉਂਦੇ, ਆਪਣੇ ਕੋਲ ਨੈਸਟ ਪਏ ਹੋਣ ਤੇ ਆਪਾਂ ਹਰ ਇੱਕ ਬੰਦੇ ਨੂੰ ਗਿਫਟ ਕਰਦੇ ਆ ਹਨਾ। ਤੇ ਪਰ ਇਹ ਤੁਹਾਡੇ ਲਈ ਇਨਾਮ ਨੇ।
ਹਾਂਜੀ, ਹਾਂਜੀ।
ਕਿਉਂਕਿ ਮੈਨੂੰ ਹਮੇਸ਼ਾ ਇਹ ਹੁੰਦਾ, ਜਦੋਂ ਤੁਸੀਂ ਪਹਿਲੀ ਵਾਰ ਰੁੱਖ ਲੈਣ ਆਏ, ਉਹ ਵੀ ਤੁਹਾਡੇ ਲਈ ਇਨਾਮ ਸੀ।
ਹਾਂਜੀ, ਹਾਂਜੀ।
ਜੱਗੀ ਸਰਪੰਚ ਆਇਆ ਸੀ ਆਪਣਾ ਭਰਾ, ਅੱਛਾ ਜੀ। ਉਹਨੂੰ ਵੀ ਆਪਾਂ ਇਨਾਮ ਵਜੋਂ ਦਿੱਤੇ ਸੀ, ਉਹਨਾਂ ਨੂੰ ਸਨਮਾਨ ਕੀਤਾ ਸੀ।
ਸਰਪੰਚ ਤੋਂ ਯਾਰ ਗੱਲ ਯਾਦ ਆ ਗਈ, ਜੱਗੀ ਬਾਈ ਇਨਸਾਨ ਬਹੁਤ ਵਧੀਆ ਯਾਰ।
ਬਹੁਤ ਘੈਂਟ ਬੰਦਾ।
ਘੈਂਟ ਬੰਦਾ। ਮੈਂ ਬੜਿਆਂ ਨੂੰ, ਬਲੌਗਰਾਂ ਨੂੰ ਜਾਣਦਾ, ਚਲੋ ਆਪਾਂ ਵੀ ਇੱਕ ਬਲੌਗਰ ਆ, ਉਹਨਾਂ ਦੇ ਵਿੱਚ ਹੀ ਆਉਣੇ ਆ, ਪਰ ਜੱਗੀ ਦੀ ਇੱਕ ਮੁੰਡਾ ਕੇਵਲ ਹਰੀਗੜ੍ਹ ਵਾਲਾ, ਬਹੁਤ ਵਧੀਆ ਇਨਸਾਨ।
ਬਹੁਤ ਵਧੀਆ ਨੇ।
ਗੱਲ ਬੜੀ ਧਿਆਨ ਨਾਲ ਸੁਣਨੀ, ਹਰੇਕ ਗੱਲ ਨੂੰ ਵਧੀਆ ਵਾਜਬ ਜਵਾਬ ਦੇਣਾ, ਜਿਹੜਾ ਉਹਨਾਂ ਨੂੰ ਪਤਾ ਲੱਗਦਾ ਵੀ ਇਹ ਬੰਦੇ ਨੂੰ ਕੋਈ ਲੋੜ ਆ, ਉਹਦਾ ਸਾਥ ਵੀ ਦਿੰਦੇ ਬੰਦੇ ਨਾ।
ਨਹੀਂ ਬਾਈ, ਪਤਾ ਕੀ ਹੈ, ਦੇਖੋ, ਆਪਾਂ ਕਿਉਂਕਿ ਕਿਸੇ ਤੋਂ ਡੋਨੇਸ਼ਨ ਤਾਂ ਲੈਂਦੇ ਨਹੀਂ।
ਨਹੀਂ, ਨਹੀਂ, ਬਿਲਕੁਲ ਜੀ।
ਜੇ ਕਿਸੇ ਨੇ ਮੰਨ ਲਓ ਆਪਾਂ ਨੂੰ ਪੰਜ ਆਲ੍ਹਣੇ ਦੇ ਤੇ, ਹੈ ਨਾ, ਕਿਸੇ ਨੇ ਸਾਨੂੰ 10 ਆਲ੍ਹਣੇ ਦੇ ਤੇ, ਉਹ ਜਾਂ ਤਾਂ ਸਮਾਜਿਕ ਜਗ੍ਹਾ ਤੇ ਲਾਵਾਂਗੇ, ਜਾਂ ਫਿਰ ਜਿਹੜੇ ਇਨਸਾਨ ਕੋਈ ਚੰਗਾ ਕੰਮ ਕਰ ਰਹੇ ਆ, ਉਹਨੂੰ ਅਸੀਂ ਇੱਕ ਇਨਾਮ ਦੇ ਵਜੋਂ ਦੇਵਾਂਗੇ।
ਹਾਂਜੀ, ਹਾਂਜੀ।
ਤੇ ਸਾਡਾ ਇਹੀ ਹੁੰਦਾ ਵੀ ਤੁਸੀਂ ਜਦੋਂ ਇੱਕ ਪਿਰਤ ਪਾਓਗੇ ਅੱਗੇ ਪਿੰਡ ਜਾ ਕੇ, ਹੈ ਨਾ, ਹੋਰ ਅੱਗੇ ਲੋਕ ਇਹ ਕੰਮ ਸ਼ੁਰੂ ਕਰਨਗੇ। ਸਾਡਾ ਮੰਨਣਾ ਹੀ ਇਹ ਹੁੰਦਾ ਵੀ ਆਪਾਂ ਉਹਨਾਂ ਇਨਸਾਨਾਂ ਨੂੰ ਸਨਮਾਨਿਤ ਕਰੀਏ। ਠੀਕ ਹੈ ਜੀ। ਹੁਣ ਕਈ ਬੰਦੇ ਆਪਾਂ ਨੂੰ ਕਹਿ ਦਿੰਦੇ ਵੀ ਸਾਡੇ ਪਿੰਡ ਦੇ ਵਿੱਚ ਵੀ ਤੁਸੀਂ ਜੀ ਆਲ੍ਹਣੇ ਲਾ ਕੇ ਜਾਓ। ਮੈਂ ਕਹਿਣਾ ਵੀ ਦੇਖੋ, ਅਸੀਂ ਹਰ ਇੱਕ ਪਿੰਡ ਤਾਂ ਕਵਰ ਕਰ ਨਹੀਂ ਸਕਦੇ।
ਬਿਲਕੁਲ ਜੀ।
ਅਸੀਂ ਇੰਨੀ ਗੱਲ ਜ਼ਰੂਰ ਕਹਿ ਸਕਦੇ ਹਾਂ ਵੀ ਜਿਹੜੇ ਇਨਸਾਨ ਕੋਈ ਕੰਮ ਕਰਦੇ ਆ ਪਿੰਡਾਂ ਦੇ ਵਿੱਚ, ਕਲੱਬ, ਉਹ ਆਪਦੇ ਤੌਰ ਤੇ ਜ਼ਰੂਰ ਆਪਦੇ ਚਾਹੇ ਪਿੰਡ ਦੇ ਮਿਸਤਰੀ ਤੋਂ ਬਣਵਾ ਕੇ ਲਾ ਲੈਣ।
ਬਿਲਕੁਲ ਜੀ, ਬਿਲਕੁਲ।
ਤੇ ਹੁਣ ਕਿਉਂਕਿ ਐਂ ਆ ਵੀ ਆਪਾਂ ਜੇ ਤਾਂ ਆਪਾਂ ਡੋਨੇਸ਼ਨ ਲੈਂਦੇ ਹੋਈਏ, ਫਿਰ ਤਾਂ ਆਪਾਂ ਕਹਿ ਵੀ ਦਈਏ, ਹੈ ਨਾ।
ਬਿਲਕੁਲ ਜੀ।
ਜਦੋਂ ਆਪਾਂ ਕਰਨਾ ਹੀ ਆਪਦੇ ਯਾਰਾਂ ਦੋਸਤਾਂ ਦੇ ਨਾਲ ਰਲ ਕੇ ਹੈ, ਜਿਵੇਂ ਹੁਣ ਕਿਸੇ ਨੇ ਕਹਿ ਤਾ ਵੀ ਅਸੀਂ 100 ਆਲ੍ਹਣਾ ਦੇਣਾ, ਉਹਨੇ ਦੇ ਤਾ, ਕਿਸੇ ਨੇ 50 ਆਲ੍ਹਣੇ ਦੇ ਤੇ, ਜਿੰਨੇ ਕੁ ਹੁੰਦੇ ਆਪਾਂ ਉਹ ਲਾ ਦੇਈਦੇ ਆ। ਪਿੱਛੋਂ ਬਹੁਤ ਸਾਰੇ ਭਰਾ ਕਹਿੰਦੇ ਸਾਨੂੰ ਜੀ ਆਲ੍ਹਣੇ ਨਹੀਂ ਦਿੰਦੇ ਤੁਸੀਂ, ਆਲ੍ਹਣੇ ਦੇ ਦਿਓ। ਉਹ ਆਲ੍ਹਣੇ ਆਪਣੇ ਕੋਲ ਹੁੰਦੇ ਹੀ ਨਹੀਂ। ਹੁਣ ਦੇਖੋ, ਜਿਹੜੇ ਨੈਸਟ ਆਪਾਂ, ਜਿਵੇਂ ਹੁਣ ਆਹ ਨੈਸਟ ਨੇ, ਇਹ ਨੈਸਟ ਆਪਾਂ ਸਿਰਫ ਬਾਈ ਦੇ ਲਈ ਹੀ ਸਪੈਸ਼ਲ ਲਿਆਂਦੇ ਸੀ।
ਓਕੇ।
ਤੇ ਵੀ ਬਾਈ ਨੂੰ ਗਿਫਟ ਕਰਾਂਗੇ। ਉਸ ਦਿਨ ਜਿੱਦੇ ਤੁਸੀਂ ਆਏ ਸੀ, ਉਹਦੇ ਅਸੀਂ ਭੁੱਲ ਗਏ ਸੀ।
ਹਾਂਜੀ, ਹਾਂਜੀ। ਓਕੇ।
ਉਹਦੇ ਅਸੀਂ ਤੁਹਾਨੂੰ ਗਿਫਟ ਕਰਨੇ ਸੀ ਇਹ, ਤੇ ਫੇਰ ਵੀ ਇਹ ਲੁਕੋ ਕੇ ਰੱਖੇ ਵੀ ਬਾਈ ਆਇਆ ਜਿੱਦੇ ਉਹਦੇ ਗਿਫਟ ਕਰਾਂਗੇ ਬਾਈ ਨੂੰ।
ਧੰਨਵਾਦ ਬਾਈ ਸੰਦੀਪ, ਬਹੁਤ ਵਧੀਆ। ਮੇਰੇ ਕੋਲੇ
ਉਹਦੇ ਤੁਹਾਡੇ ਕੋਲ ਗੱਡੀ 'ਚ ਜਗ੍ਹਾ ਨਹੀਂ ਨਾ ਹੈਗੀ ਸੀ, ਅਸੀਂ ਦੋ ਤਾਂ ਦੇ ਤੇ ਸੀ ਤੁਹਾਨੂੰ।
ਇਹ ਤੁਹਾਡਾ ਇੱਕ ਧੰਨਵਾਦ, ਬਹੁਤ ਵਧੀਆ। ਮੈਂ ਲੈ ਕੇ ਗਿਆ ਸੀ ਤੁਹਾਡੇ ਤੋਂ ਇੱਕ ਇਹੋ ਜਿਹਾ ਆਲ੍ਹਣਾ, ਇਹ ਸਿੰਗਲ ਲੈ ਕੇ ਗਿਆ ਸੀ। ਉਹਦੇ ਵਿੱਚ ਹੁਣ ਇਸ ਟਾਈਮ ਕੋਚਰੀ ਨੇ ਬੱਚੇ ਕੱਢੇ, ਤੁਹਾਨੂੰ ਮੈਂ ਦੱਸਿਆ ਵੀ ਸੀ ਨਾ। ਤੇ ਪੂਰੇ ਚਾਰ ਬੱਚੇ ਕੱਢੀ ਬੈਠੀ ਹੈ। ਤੇ ਉਹਦੀਆਂ ਵੀਡੀਓ ਵੀ ਮੈਂ ਪਾ ਦੂੰਗਾ ਤੁਹਾਨੂੰ, ਫੋਟੋ ਵੀ ਪਾ ਦੂੰਗਾ ਉੱਤੇ, ਪੂਰਾ ਘਰ ਮੱਲਿਆ ਹੋਇਆ ਉਹਨਾਂ ਨੇ।
ਅੱਛਾ, ਅੱਛਾ।
ਹੁਣ ਇਹਨਾਂ ਇਹ ਵਾਧਰੇ ਦੇ ਹੇਠ ਹੀ ਲਾਉਣਾ ਮੈਂ।
ਇਹ ਵਾਧਰੇ ਦੇ ਹੇਠ ਲਾਇਓ ਬਾਈ।
ਵਾਧਰੇ ਮੈਂ ਤੁਹਾਨੂੰ ਵੀਡੀਓ ਪਾਊਂਗਾ, ਘਰੇ ਲਾਈਆਂ ਹੋਈਆਂ। ਇਹ ਲੈ ਕੇ ਗਿਆ ਨਾ ਜਦੋਂ ਪਿਛਲੀ ਵਾਰੀ, ਉਹ ਲਾਏ ਹੋਏ ਆ ਵਧੀਆ।
ਠੀਕ ਹੈ ਬਾਈ।
ਆ ਬੱਚੇ ਵੀ ਕੱਢੇ ਹੋਏ ਆ।
ਨਹੀਂ, ਬਹੁਤ ਵਧੀਆ। ਹੋਰ ਕੋਈ ਗੱਲਬਾਤ ਬਾਈ?
ਬਸ ਗੱਲਬਾਤ ਬਾਈ ਵਧੀਆ, ਬਹੁਤ ਵਧੀਆ ਲੱਗਿਆ ਤੁਹਾਡੇ ਆਪਣੇ ਭੁਝੰਗੀ ਨੂੰ ਮਿਲ ਕੇ ਬਹੁਤ ਵਧੀਆ ਲੱਗਿਆ ਨਾ, ਉਹ ਰੂਹ ਖੁਸ਼ ਕਰੀ ਜਾਂਦਾ।
ਮਿਹਰਬਾਨੀ ਬਾਈ।
ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।